Rajvir Jawanda ਦੀ ਘਰਵਾਲੀ ਆਈ ਸਾਹਮਣੇ, ਦੱਸਿਆ ਸਾਰਾ ਸੱਚ ਕਿ Rajvir Jawanda ਦੀ ਘਰਵਾਲੀ ਨੂੰ, ਧਰਮ ਪਤਨੀ ਨੂੰ ਇਹ ਪਹਿਲਾਂ ਹੀ ਪਤਾ ਸੀ ਕਿ ਉਸ ਦੇ ਯਾਰ ਹੀ ਕਰਨਗੇ ਦਗਾ, ਕਿ ਯਾਰ ਹੀ ਕਰਨਗੇ ਯਾਰ ਮਾਰ। ਸੋ ਸਾਰਾ ਦੱਸਾਂਗੇ ਤੁਹਾਨੂੰ, ਜਾਣਕਾਰੀ ਦਵਾਂਗੇ ਅੱਜ ਦੀ ਇਸ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, ਆਪਾਂ ਗੱਲ ਕਰ ਰਹੇ ਸੀ ਕਿ ਰਾਜਵੀਰ ਜਵੰਦੇ ਦੀ ਧਰਮ ਪਤਨੀ ਨੂੰ ਪਹਿਲਾਂ ਹੀ ਪਤਾ ਸੀ ਕਿ ਰਾਜਵੀਰ ਦੇ ਯਾਰ ਰਾਜਵੀਰ ਦੇ ਨਾਲ ਯਾਰ ਮਾਰ ਕਰਨਗੇ, ਕਿ ਰਾਜਵੀਰ ਜਵੰਦੇ ਦੀ ਪਤਨੀ ਨੂੰ ਪਹਿਲਾਂ ਹੀ ਪਤਾ ਸੀ ਕਿ ਰਾਜਵੀਰ ਦੇ ਨਾਲ ਇਹ ਘਟਨਾ ਘਟੇਗੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, Rajvir Jawanda ਪੰਜਾਬੀ ਮਰਹੂਮ ਗਾਇਕ, ਲੋਕਾਂ ਦੇ ਦਿਲਾਂ ਦੀ ਧੜਕਣ, ਜਿਹੜਾ ਕਿ ਸਟੇਜ ਦੇ ਉੱਤੇ ਬਜ਼ੁਰਗਾਂ ਤੱਕ ਨੂੰ ਨਚਾ ਦਿੰਦਾ ਸੀ, ਬੱਚੇ ਬੱਚੇ ਦੇ ਦਿਲ ਵਿੱਚ ਧੜਕਦਾ ਸੀ, ਜਿਹੜਾ ਉਸ ਦਾ ਪਹਿਰਾਵਾ ਸੀ ਪੰਜਾਬ ਨੂੰ ਲੈ ਕੇ, ਪੰਜਾਬੀਅਤ ਨੂੰ ਲੈ ਕੇ ਉਹ ਲੋਕ ਉਸ ਨੂੰ ਬਹੁਤ ਪਿਆਰ ਕਰਦੇ ਸੀ। ਅਤੇ ਇਹ ਵੀ ਆਖਿਆ ਜਾਂਦਾ ਹੈ ਕਿ ਗੁਰਦਾਸ ਮਾਨ ਤੋਂ ਬਾਅਦ ਜੇਕਰ ਕਿਸੇ ਤੇ ਪੰਜਾਬੀ ਲਿਬਾਸ ਜੱਚਦਾ ਸੀ ਤਾਂ ਉਹ ਸੀ Rajvir Jawanda. ਜੇਕਰ ਗੱਲ ਕਰੀਏ ਉਹਨਾਂ ਦੀ ਧਰਮ ਪਤਨੀ ਦੀ ਤਾਂ ਉਹਨਾਂ ਦੀ ਧਰਮ ਪਤਨੀ ਨੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਵੰਦੇ ਵੀਰ ਨੂੰ ਘੁੰਮਣ ਫਿਰਨ ਦਾ ਬਹੁਤ ਹੀ ਜ਼ਿਆਦਾ ਸ਼ੌਂਕ ਸੀ। ਉਹ ਆਪਣੀ ਬਾਈਕ ਤੇ ਸਤਾਈ ਲੱਖ ਰੁਪਇਆ ਲਾ ਕੇ ਬਾਈਕ ਲੈ ਕੇ ਆਏ ਸੀ ਅਤੇ ਜਿਸ ਤੋਂ ਬਾਅਦ ਉਹ ਬਾਈਕ ਨੂੰ ਲੈ ਕੇ ਹਿਮਾਚਲ ਦੇ ਵਿੱਚ ਘੁੰਮਣ ਗਏ ਸੀ ਤੇ ਉੱਥੇ ਉਹਨਾਂ ਦੇ ਨਾਲ ਇਹ ਸਾਰਾ ਕੁਝ ਹੁੰਦਾ ਹੈ, ਇਹ ਘਟਨਾ ਘਟਦੀ ਹੈ। ਜਿਸ ਤੋਂ ਬਾਅਦ ਇਹ ਵੀ ਸਵਾਲ ਉੱਠ ਰਹੇ ਸੀ ਕਿ ਰਾਜਵੀਰ ਜਵੰਦੇ ਦੇ ਜਿਹੜੇ ਦੋਸਤ ਸੀ ਉਹ ਕਿੱਥੇ ਗਾਇਬ ਹੋ ਗਏ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਸੀ। ਤੇ ਇਹ ਵੀ ਸਵਾਲ ਲੋਕੀ ਕਰ ਰਹੇ ਨੇ ਕਿ ਜੇਕਰ ਰਾਜਵੀਰ ਜਵੰਦੇ ਵੀਰ ਦੇ ਹੈਲਮਟ ਤੇ ਕੈਮਰਾ ਲੱਗਿਆ ਹੋਇਆ ਸੀ ਤਾਂ ਫਿਰ ਉਸ ਦੀ ਜਿਹੜੀ ਰਿਕਾਰਡਿੰਗ ਸੀ ਉਹ ਜਨਤਕ ਹੁਣ ਤੱਕ ਕਿਉਂ ਨਹੀਂ ਕੀਤੀ ਗਈ। ਕੋਈ ਕਹਿ ਰਿਹਾ ਕਿ ਬਲੈਰੋ ਦੇ ਨਾਲ ਬਾਈਕ ਟਕਰਾਉਣ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ ਤੇ ਕੋਈ ਕਹਿ ਰਿਹਾ ਕਿ ਢੱਠਿਆਂ ਦੇ ਵਿੱਚ ਵੱਜਣ ਦੇ ਕਾਰਨ। ਇਹ ਹਾਲੇ ਸਪਸ਼ਟ ਨਹੀਂ ਹੋ ਪਾ ਰਿਹਾ ਕਿ ਉਹਨਾਂ ਦਾ ਬਲੈਰੋ ਦੇ ਨਾਲ ਐਕਸੀਡੈਂਟ ਹੋਇਆ ਜਾਂ ਫਿਰ ਢੱਠਿਆਂ ਦੇ ਵਿੱਚ ਵੱਜਣ ਦੇ ਕਾਰਨ। ਜੇਕਰ ਬਲੈਰੋ ਦੇ ਨਾਲ ਐਕਸੀਡੈਂਟ ਹੋਇਆ ਤਾਂ ਫਿਰ ਉਹ ਗੱਡੀ ਪੱਕਾ ਹਿਮਾਚਲ ਪ੍ਰਦੇਸ਼ ਦੇ ਜਿਹੜਾ ਥਾਣਾ ਲੱਗਦਾ ਹੋਵੇਗਾ ਉਸ ਜਗ੍ਹਾ ਨੂੰ ਉੱਥੇ ਖੜੀ ਹੋਵੇਗੀ। ਫਿਰ ਹਿਮਾਚਲ ਪ੍ਰਦੇਸ਼ ਦੇ ਪ੍ਰਸ਼ਾਸਨ ਨੇ ਇਹ ਗੱਲ ਜਨਤਕ ਕਿਉਂ ਨਹੀਂ ਕੀਤੀ ਜੇਕਰ ਉਹਨਾਂ ਦਾ ਬਲੈਰੋ ਨਾਲ ਐਕਸੀਡੈਂਟ ਹੋਇਆ? ਇਹ ਸੋਚਣ ਵਾਲੀਆਂ ਗੱਲਾਂ ਨੇ, ਵਿਚਾਰ ਕਰਨ ਵਾਲੀਆਂ ਗੱਲਾਂ ਨੇ। ਸੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ Rajvir Jawanda ਵੀਰ ਆਪਣੀ ਬਾਈਕ ਲੈ ਕੇ ਟੂਰ ਤੇ ਜਾ ਰਿਹਾ ਸੀ ਤਾਂ ਉਸ ਤੋਂ ਪਹਿਲਾਂ ਉਹ ਆਪਣੀ ਪਤਨੀ ਨਾਲ ਗੱਲਾਂ ਕਰਦਾ ਹੈ ਕਿ ਮੈਂ ਇੱਦਾਂ ਇੱਦਾਂ ਕਰਕੇ ਆਪਣੇ ਦੋਸਤਾਂ ਦੇ ਨਾਲ, ਮਿੱਤਰਾਂ ਦੇ ਨਾਲ ਟੂਰ ਤੇ ਜਾਣਾ ਹੈ ਤੇ ਅਸੀਂ ਬਾਈਕ ਦੇ ਰਾਹੀਂ ਜਾਵਾਂਗੇ ਰਾਈਡ ਕਰਦੇ ਹੋਏ। ਤਾਂ ਉਸ ਦੀ ਪਤਨੀ ਨੇ ਉਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਕਿ ਰਾਜਵੀਰ, ਤੁਸੀਂ ਬਾਈਕ ਤੇ ਨਾ ਜਾਓ, ਤੁਸੀਂ ਗੱਡੀ ਲੈ ਜਾਓ ਜੇਕਰ ਤੁਸੀਂ ਜਾਣਾ ਹੈ।
ਪਰ ਤੁਸੀਂ ਬਾਈਕ ਤੇ ਨਾ ਜਾਓ। ਉਹਨਾਂ ਦੀ ਪਤਨੀ ਨੇ ਰਾਜਵੀਰ ਜਵੰਦੇ ਨੂੰ ਪਹਿਲਾਂ ਹੀ ਰੋਕਿਆ ਸੀ, ਪਰ ਉਹਨਾਂ ਨੇ ਨਾ ਸੁਣੀ। ਉਹਨਾਂ ਨੂੰ ਸ਼ੌਂਕ ਸੀ ਕਿ ਉਹ ਬਾਈਕ ਤੇ ਹੀ ਰਾਈਡ ਕਰਨ। ਕਿ ਰਾਜਵੀਰ ਜਵੰਦੇ ਦੀ ਪਤਨੀ ਨੂੰ ਪਹਿਲਾਂ ਹੀ ਮਹਿਸੂਸ ਹੋ ਗਿਆ ਸੀ ਕਿ ਉਹਨਾਂ ਦੇ ਨਾਲ ਇਹ ਘਟਨਾ ਘਟੇਗੀ। ਸੋ ਕਈ ਇੰਡੀਕੇਸ਼ਨ ਅਜਿਹੇ ਹੁੰਦੇ ਨੇ ਕਿ ਪਰਮਾਤਮਾ ਪਹਿਲਾਂ ਹੀ ਉਹਨਾਂ ਨੂੰ ਦੱਸ ਦਿੰਦਾ ਹੈ, ਪਰ ਅਸੀਂ ਇਗਨੋਰ ਕਰ ਦਿੰਦੇ ਹਾਂ। ਜੇਕਰ ਉਸ ਦਿਨ Rajvir Jawanda ਵੀਰ ਆਪਣੀ ਪਤਨੀ ਦੀ ਗੱਲ ਮੰਨ ਲੈਂਦਾ ਤਾਂ ਸ਼ਾਇਦ ਉਹ ਸਾਡੇ ਵਿੱਚ ਹੋਣੇ ਸੀ, ਪਰ ਕਿਹਾ ਜਾਂਦਾ ਹੈ ਕਿ ਜੇਕਰ ਪਰਮਾਤਮਾ ਨੇ ਜੋ ਲਿਖਿਆ ਹੋਇਆ ਹੋਣਾ ਉਹੀ ਹੈ। ਸੋ ਬਹੁਤ ਸਾਰੀਆਂ ਇਹ ਵੀ ਗੱਲਾਂ ਉੱਡ ਰਹੀਆਂ ਨੇ ਕਿ ਰਾਜਵੀਰ ਜਵੰਦੇ ਵੀਰ ਦੇ ਜਿਹੜੇ ਨਾਲ ਸੀ ਉਸ ਦੇ ਯਾਰ ਦੋਸਤ, ਉਹਨਾਂ ਨੇ ਧੋਖਾ ਕੀਤਾ ਹੈ, ਪਰ ਅਜਿਹੀ ਗੱਲ ਕਿਤੇ ਵੀ ਸਾਬਤ ਨਹੀਂ ਹੋ ਪਾ ਰਹੀ ਕਿ ਉਹਨਾਂ ਨੇ ਯਾਰ ਮਾਰ ਕੀਤੀ ਹੈ। ਇਹ ਸੋਸ਼ਲ ਮੀਡੀਆ ਤੇ ਅਫਵਾਹਾਂ ਚੱਲ ਰਹੀਆਂ ਨੇ, ਸੋ ਤੁਸੀਂ ਸੁਚੇਤ ਰਹੋ, ਕਿਸੇ ਤੇ ਵੀ ਯਕੀਨ ਨਾ ਕਰੋ। ਅਤੇ ਉਹ ਅਲੱਗ ਗੱਲ ਹੈ ਕਿ ਉਹਨਾਂ ਦੇ ਯਾਰ ਮਿੱਤਰ ਦੋਸਤ ਜਿਹੜੇ ਨਾਲ ਸੀ ਉਹ ਮੀਡੀਆ ਸਾਹਮਣੇ ਨਹੀਂ ਆ ਰਹੇ। ਹੋ ਸਕਦਾ ਹੈ ਕਿ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਦੁੱਖ ਹੋਵੇ ਆਪਣੇ ਯਾਰ ਦੇ ਗਿਆਂ ਦਾ। ਉਹ ਵੀ ਇਨਸਾਨ ਨੇ ਜਿਹੜੇ ਉਹਨਾਂ ਦੇ ਨਾਲ ਸੀ, ਕਿਉਂ ਉਹਨਾਂ ਨੂੰ ਭੰਡੀ ਜਾ ਰਹੇ ਹੋ? ਅਤੇ ਤੁਹਾਨੂੰ ਕੀ ਪਤਾ ਹੈ ਕਿ ਉਹਨਾਂ ਨੇ ਹੀ ਯਾਰ ਮਾਰ ਕੀਤੀ ਹੈ? ਤੁਹਾਨੂੰ ਕੀ ਪਤਾ ਹੈ ਕਿ ਉਹਨਾਂ ਨੇ ਹੀ ਧੋਖਾ ਕੀਤਾ ਹੈ? ਕੋਈ ਕਹਿ ਰਿਹਾ ਕਿ ਰਾਜਵੀਰ ਜਵੰਦੇ ਵੀਰ ਦੇ ਪਰਿਵਾਰ ਦੇ ਨਾਲ ਵੱਡਾ ਧੋਖਾ ਹੋਇਆ, ਇਹ ਹੋ ਗਿਆ, ਉਹ ਹੋ ਗਿਆ, ਪਰ ਇਹ ਸਰਾਸਰ ਝੂਠ ਹੈ। ਹਾਂ, ਇੱਕ ਗੱਲ ਸੱਚ ਹੈ ਕਿ ਰਾਜਵੀਰ ਜਵੰਦੇ ਵੀਰ ਦੀ ਪਤਨੀ ਨੇ ਜਵੰਦੇ ਵੀਰ ਨੂੰ ਇਹ ਜ਼ਰੂਰ ਕਿਹਾ ਸੀ ਕਿ ਤੁਸੀਂ ਬਾਈਕ ਤੇ ਨਾ ਜਾਓ, ਤੁਸੀਂ ਗੱਡੀ ਲੈ ਜਾਓ ਜੇਕਰ ਤੁਸੀਂ ਘੁੰਮਣ ਜਾਣਾ ਹੈ। ਪਰ Rajvir Jawanda ਵੀਰ ਉਹ ਆਪਣੀ ਪਤਨੀ ਦੀ ਗੱਲ ਨਾ ਮੰਨਦੇ ਹੋਏ ਆਪਣੇ ਬਾਈਕ ਤੇ ਹੀ ਆਪਣੇ ਦੋਸਤਾਂ ਦੇ ਨਾਲ ਰਾਈਡ ਤੇ ਨਿਕਲ ਜਾਂਦਾ ਹੈ। ਫਿਰ ਉਸ ਤੋਂ ਬਾਅਦ ਜਦੋਂ ਉਹ ਰਾਈਡ ਤੇ ਨਿਕਲਦੇ ਨੇ ਤਾਂ ਕਾਫੀ ਵੀਡੀਓ ਉਹਨਾਂ ਦੀਆਂ ਸਾਹਮਣੇ ਆਉਂਦੀਆਂ ਨੇ, ਉਹ ਰਾਈਡ ਕਰਦੇ ਹੋਏ ਨਜ਼ਰ ਆਉਂਦੇ ਨੇ, ਮਸਤੀ ਕਰਦੇ ਹੋਏ ਨਜ਼ਰ ਆਉਂਦੇ ਨੇ। ਨਾਲੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਉਹਨਾਂ ਦੇ ਸੇਫਟੀ ਸੂਟ ਪਾਇਆ ਹੋਇਆ ਸੀ ਉਹ ਜਿਵੇਂ ਗੱਡੀ ਦੇ ਏਅਰ ਬੈਗ ਕੰਮ ਕਰਦੇ ਨੇ ਤਾਂ ਉਹ ਵੀ ਕੰਮ ਕਰਦਾ ਹੈ। ਪਰ ਇਹ ਦੇਖਣ ਵਾਲੀ ਗੱਲ ਹੈ ਤੇ ਸੋਚਣ ਵਾਲੀ ਗੱਲ ਹੈ ਕਿ ਰਾਜਵੀਰ ਜਵੰਦੇ ਵੀਰ ਤੇ ਸਿਰ ਤੇ ਹੈਲਮਟ ਸੀ, ਹੈਲਮਟ ਕਿਵੇਂ ਟੁੱਟ ਗਿਆ? ਉਹ ਤਾਂ ਢੱਠੇ ਨਾਲ ਵੱਜਿਆ ਸੀ। ਜੇਕਰ ਅਸੀਂ ਨੀਚੇ ਡਿੱਗਦੇ ਹਾਂ ਤਾਂ ਸ਼ਾਇਦ ਕੋਈ ਗਰਦਨ ਦੀ ਹੱਡੀ ਵਗੈਰਾ ਟੁੱਟ ਸਕਦੀ ਹੈ, ਪਰ ਹੈਲਮਟ ਨਹੀਂ ਟੁੱਟ ਸਕਦਾ। ਜਿਹੜੇ ਹਿਸਾਬ ਨਾਲ ਉਹ ਕਹਿ ਰਹੇ ਨੇ ਢੱਠੇ ਦੇ ਵਿੱਚ ਵੱਜਿਆ ਸੀ, ਉਹਨਾਂ ਦਾ ਹੈਲਮਟ ਪੂਰੀ ਤਰ੍ਹਾਂ ਟੁੱਟਿਆ ਹੋਇਆ ਸੀ, ਉਹਨਾਂ ਦੇ ਸਿਰ ਤੇ ਸੱਟਾਂ ਸੀ। ਇਹ ਕੋਈ ਸਾਜ਼ਿਸ਼ ਘਟੀ ਲੱਗਦੀ ਹੈ। ਇਹ ਕਹਿਣਾ ਹੈ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਜਿਹੜੇ ਵੀਡੀਓ ਪਾਉਂਦੇ ਨੇ, ਅਪਲੋਡ ਕਰਦੇ ਨੇ ਉਹਨਾਂ ਦਾ। ਤੇ ਫਿਰ ਉੱਥੇ ਕੀ ਕੈਮਰੇ ਨਹੀਂ ਲੱਗੇ ਹੋਏ ਸੀ ਜਿੱਥੇ ਉਹਨਾਂ ਦਾ ਐਕਸੀਡੈਂਟ ਹੋਇਆ? ਕਿਤੇ ਨਾ ਕਿਤੇ ਕੋਈ ਨਾ ਕੋਈ ਤਾਂ ਕੈਮਰਾ ਜ਼ਰੂਰ ਹੋਵੇਗਾ। ਇਹ ਜਾਂਚ ਦਾ ਵਿਸ਼ਾ ਹੈ ਤੇ ਆਪਾਂ ਇੱਦਾਂ ਕਿਸੇ ਤੇ ਇਲਜ਼ਾਮ ਨਹੀਂ ਲਾ ਸਕਦੇ ਕਿ ਰਾਜਵੀਰ ਜਵੰਦੇ ਦੇ ਯਾਰਾਂ ਦੋਸਤਾਂ ਨੇ ਉਹਨਾਂ ਦੇ ਨਾਲ ਧੋਖਾ ਕੀਤਾ।
ਉਹਨਾਂ ਦੀ ਜਾਨ ਲਈ ਹੈ, ਉਹ ਕੈਮਰੇ ਸਾਹਮਣੇ ਨਹੀਂ ਆ ਰਹੇ ਇੱਦਾਂ ਉੱਦਾਂ। ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਉਹਨਾਂ ਲੋਕਾਂ ਬਾਰੇ ਕੀ ਕਹਿਣਾ ਹੈ ਜਿਹੜੇ ਅਫਵਾਹਾਂ ਉਡਾ ਰਹੇ ਨੇ? ਤੇ ਨਾਲ ਹੀ ਕੁਲਵਿੰਦਰ ਬਿੱਲੇ ਦੀ ਗੱਲ ਕਰੀਏ, ਐਮੀ ਵਿਰਕ ਦੀ ਗੱਲ ਕਰੀਏ, ਕੰਵਰ ਗਰੇਵਾਲ ਦੀ ਗੱਲ ਕਰੀਏ, ਜਿਹੜੇ ਕਿ ਜਿਗਰੀ ਦੋਸਤ ਸੀ ਯੂਨੀਵਰਸਿਟੀ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਸਫ਼ਰ ਇਕੱਠੇ ਕੱਟਿਆ, ਇਕੱਠੇ ਮਿਹਨਤ ਕੀਤੀ, ਮਿਹਨਤ ਕਰ ਕਰਕੇ ਉਹ ਇੱਥੇ ਤੱਕ ਇਕੱਠੇ ਪਹੁੰਚੇ। ਪਰ ਸਭ ਤੋਂ ਜ਼ਿਆਦਾ ਦੁੱਖ ਕੰਵਰ ਗਰੇਵਾਲ ਤੇ ਕੁਲਵਿੰਦਰ ਬਿੱਲੇ ਨੂੰ ਲੱਗਿਆ, ਕਿਉਂਕਿ ਉਹ ਉਹਨਾਂ ਦੇ ਨਾਲ ਪੜ੍ਹਿਆ ਸੀ, ਯੂਨੀਵਰਸਿਟੀ ਦੇ ਵਿੱਚ ਇਕੱਠਿਆਂ ਹੀ ਉਹਨਾਂ ਨੇ ਕੰਮ ਕੀਤਾ ਸੀ, ਥੀਏਟਰ ਕੀਤਾ ਸੀ ਤੇ ਮਜ਼ਾਕ ਵਾਲੀਆਂ ਵੀਡੀਓ ਅਪਲੋਡ ਕੀਤੀਆਂ ਸੀ। ਸੋ ਕਾਫੀ ਵੀਡੀਓ ਉਹਨਾਂ ਦੀਆਂ ਪੁਰਾਣੀਆਂ ਨੇ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਹੀਆਂ ਨੇ। ਪਤਾ ਨਹੀਂ ਸਾਡੇ ਪੰਜਾਬ ਦੇ ਸਿੰਗਰਾਂ ਨੂੰ, ਆਰਟਿਸਟਾਂ ਨੂੰ ਕਿਸ ਦੀ ਨਜ਼ਰ ਲੱਗੀ ਹੈ, ਇੱਕ ਇੱਕ ਕਰਕੇ ਦੁਨੀਆ ਤੋਂ ਰੁਖਸਤ ਹੋ ਰਹੇ ਨੇ, ਛੱਡਦੇ ਜਾ ਰਹੇ ਨੇ। ਸ਼ਾਇਦ ਚੰਗੇ ਬੰਦਿਆਂ ਦੀ ਰੱਬ ਨੂੰ ਵੀ ਲੋੜ ਹੈ। ਹੁਣ ਤਾਂ ਆਪਾਂ ਇਹੀ ਕਹਿ ਸਕਦੇ ਹਾਂ, ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਪਰਮਾਤਮਾ ਰਾਜਵੀਰ ਜਵੰਦੇ ਵੀਰ ਨੂੰ ਜਿਹੜੀ ਜੂਨੀ ਆ ਉਸ ਤੋਂ ਮੁਕਤ ਕਰੇ ਅਤੇ ਉਸ ਨੂੰ ਜਨਮ ਦੇ ਦੇਵੇ ਤੇ ਵੀਰ ਫਿਰ ਵੱਡਾ ਹੋਵੇ, ਜਦੋਂ ਉਹੀ ਚਿਹਰਾ ਹੋਵੇ, ਲੰਬਾ ਹੋਵੇ, ਪੰਜਾਬੀ ਤੇ ਪੰਜਾਬੀਅਤ ਲਈ ਗੀਤ ਗਾਵੇ, ਗੀਤਕਾਰੀ ਚ ਆਵੇ। ਸ਼ਾਇਦ ਉਦੋਂ ਤੱਕ ਅਸੀਂ ਨਾ ਹੋਈਏ, ਪਰ ਰੱਬ ਅੱਗੇ ਇਹੀ ਅਰਦਾਸ ਹੈ, ਇਹੀ ਦੁਆ ਹੈ। ਸੋ ਦੋਸਤੋ, ਬਾਕੀ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।